ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਫੱਗਣ ਦੀ ਮੱਸਿਆ ਆਉਣ ਵਾਲੀ ਹੈ। ਜੇਕਰ ਉਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਰਾਤ ਨੂੰ ਚੁੱਪਚਾਪ ਦੋ ਲੌਂਗ ਇਸ ਜਗ੍ਹਾ ਤੇ ਛੁਪਾ ਦਿੰਦੇ ਹੋ ਤਾਂ ਵੇਖ ਲੈਣਾ ਤੁਹਾਡੇ ਘਰ ਵਿੱਚ ਪੈਸਾ ਚੁੰਬਕ ਦੀ ਤਰ੍ਹਾਂ ਖਿੱਚਿਆ ਆਵੇਗਾ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਆਪਣੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਲੈ ਕੇ ਮਨੁੱਖ ਹਮੇਸ਼ਾ ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਪਰ ਸਾਧ ਸੰਗਤ ਜੀ, ਅੱਜ ਅਸੀਂ ਜੋ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਉਹ ਸਿਰਫ ਤਾਂ ਸਿਰਫ ਪੈਸੇ ਨੂੰ ਹੀ ਲੈ ਕੇ ਹੀ ਕਰਾਂਗੇ। ਜਿਹੜੇ ਵੀ ਘਰਾਂ ਦੇ ਵਿੱਚ ਪੈਸੇ ਦੀ ਦਿੱਕਤ ਆਉਂਦੀ ਹੀ ਰਹਿੰਦੀ ਹੈ ਜਾਂ ਪੈਸੇ ਨੂੰ ਲੈ ਕੇ ਪ੍ਰੋਬਲਮ ਚੱਲਦੀਆਂ ਹਨ ਤੇ ਜਾਂ ਫਿਰ ਪੈਸਾ ਰੁਕਦਾ ਨਹੀਂ, ਜਾਂ ਫਿਰ ਮਨੁੱਖ ਜਿਹੜੇ ਹਨ ਉਹ ਬੜੀ ਹੀ ਜ਼ਿਆਦਾ ਮਿਹਨਤ ਕਰਦੇ ਹਨ ਪਰ ਉਹਨਾਂ ਦੇ ਘਰ ਵਿੱਚ ਪੈਸਾ ਫਿਰ ਵੀ ਨਹੀਂ ਟਿਕਦਾ। ਪੈਸਾ ਲੈ ਕੇ ਆਉਂਦੇ ਹਨ ਕਮਾਈ ਕਰਕੇ, ਪਰ ਪਤਾ ਨਹੀਂ ਕਿੱਧਰੇ ਚਲਿਆ ਜਾਂਦਾ ਹੈ, ਕਿਹਨਾਂ ਕੰਮਾਂ ਦੇ ਵਿੱਚ ਉਹਨਾਂ ਦਾ ਪੈਸਾ ਲੱਗ ਜਾਂਦਾ ਹੈ। ਕਹਿਣ ਤੋਂ ਭਾਵ ਕਿ ਪੈਸੇ ਦੀ ਉਹਨਾਂ ਦੇ ਘਰ ਵਿੱਚ ਬਰਕਤ ਹੀ ਨਹੀਂ ਰਹਿੰਦੀ। ਇਸੇ ਤਰ੍ਹਾਂ ਹੀ ਜੋ ਅੱਜ ਅਸੀਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਉਪਾਅ ਜਾਣਕਾਰੀ ਦੇ ਵਜੋਂ ਸਾਂਝਾ ਕਰਨ ਵਾਲੇ ਹਾਂ ਜੀ, ਇਸ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੇ ਵੀ ਪੈਸੇ ਦੇ ਸੰਬੰਧੀ ਰਿਲੇਟਡ ਕੋਈ ਵੀ ਮੁਸ਼ਕਿਲ ਹੈ, ਕੋਈ ਵੀ ਜੇਕਰ ਪ੍ਰੋਬਲਮ ਹੈ, ਉਹ ਸਾਰੀ ਦੀ ਸਾਰੀ ਹੱਲ ਹੋ ਜਾਵੇਗੀ। ਜੇਕਰ ਤੁਹਾਡੇ ਘਰ ਵਿੱਚ ਪੈਸੇ ਨੂੰ ਲੈ ਕੇ ਬਰਕਤ ਨਹੀਂ ਪੈਂਦੀ ਜਾਂ ਤੁਹਾਡੇ ਘਰ ਵਿੱਚ ਪੈਸੇ ਨਹੀਂ ਰੁਕਦੇ, ਬਰਕਤ ਨਹੀਂ ਪੈਂਦੀ, ਇਸ ਉਪਾਅ ਨੂੰ ਕਰਨ ਦੇ ਨਾਲ ਮੁਸ਼ਕਿਲਾਂ ਦਾ ਹੱਲ ਹੋ ਜਾਵੇਗਾ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਖਾਸ ਸਾਬਿਤ ਹੋ ਜਾਵੇਗੀ। ਇਸ ਕਰਕੇ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਕਈ ਵਾਰ ਸਾਡੇ ਨਾਲ ਇਦਾਂ ਹੁੰਦਾ ਹੈ ਕਿ ਸਵੇਰ ਦੇ ਸਮੇਂ ਆਪਾਂ ਜਿਹੜਾ ਪਰਸ ਹੈ ਪੈਸਿਆਂ ਦੇ ਨਾਲ ਉਹ ਭਰਿਆ ਹੁੰਦਾ ਹੈ, ਪਰ ਸ਼ਾਮ ਤੱਕ ਸਾਡਾ ਉਹ ਪਰਸ ਖਾਲੀ ਹੋ ਚੁੱਕਾ ਹੁੰਦਾ ਹੈ। ਪਤਾ ਹੀ ਨਹੀਂ ਲੱਗਦਾ ਕਿ ਪੈਸਾ ਕਿੱਥੋਂ ਆਇਆ ਤੇ ਕਿਧਰੇ ਚਲਿਆ ਗਿਆ। ਜਿਸ ਘਰ ਦੇ ਵਿੱਚ ਇੱਕ ਹੀ ਮਨੁੱਖ ਕਮਾਉਣ ਵਾਲਾ ਹੁੰਦਾ ਹੈ, ਉਹ ਕਿਤੇ ਨਾ ਕਿਤੇ ਕਿਸੇ ਚੀਜ਼ ਨੂੰ ਲੈ ਕੇ ਬੜਾ ਹੀ ਜ਼ਿਆਦਾ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਰਹਿੰਦਾ ਹੈ। ਉਹ ਸੋਚਦਾ ਹੈ ਕਿ ਮੈਂ ਇੰਨੀ ਜ਼ਿਆਦਾ ਮਿਹਨਤ ਵੀ ਕਰਦਾ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕੰਮ ਵੀ ਕਰਦਾ ਹਾਂ, ਮਿਹਨਤ ਕਰਨ ਦੇ ਬਾਵਜੂਦ ਵੀ ਮੇਰੇ ਘਰ ਦੇ ਵਿੱਚ ਖਰਚਿਆਂ ਨੂੰ ਸਭ ਕੁਝ ਮਿਲਾ ਕੇ ਬਿਲਕੁਲ ਵੀ ਪੂਰੀ ਨਹੀਂ ਪੈਂਦੀ।
ਇਸੇ ਤਰ੍ਹਾਂ ਹੀ ਜੇਕਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਕਿਸੇ ਰਿਸ਼ਤੇਦਾਰ ਜਾਂ ਭੈਣ ਭਰਾ ਦੇ ਕੋਲੋਂ ਪੈਸੇ ਮੰਗਣ ਵੀ ਜਾਂਦੇ ਹਾਂ, ਕਦੇ ਤੁਸੀਂ ਵੇਖਿਆ ਹੋਵੇਗਾ ਕਿ ਕੋਈ ਵੀ ਕਿਸੇ ਦੀ ਮਦਦ ਨਹੀਂ ਕਰਦਾ। ਤੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ ਹੀ ਹਰ ਇੱਕ ਚੀਜ਼ ਨੂੰ ਲੈ ਕੇ ਪੈਸੇ ਦੀ ਹੀ ਪਾਵਰ ਚੱਲ ਰਹੀ ਹੈ। ਜਿਸ ਦੇ ਕੋਲ ਪੈਸਾ ਹੈ ਉਸ ਦੀ ਹੀ ਕਦਰ ਹੁੰਦੀ ਹੈ, ਜਿਸ ਦੇ ਕੋਲ ਪੈਸਾ ਨਹੀਂ ਉਸ ਦੀ ਕੋਈ ਕਦਰ ਨਹੀਂ ਹੁੰਦੀ। ਇਸੇ ਤਰ੍ਹਾਂ ਹੀ ਅੱਜ ਦੀ ਜੋ ਵੀ ਅਸੀਂ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਇਸ ਦੇ ਵਿੱਚ ਤੁਸੀਂ ਆਪਣੇ ਹੀ ਘਰ ਦੇ ਵਿੱਚ ਦੋ ਲੌਂਗਾਂ ਨੂੰ ਇੱਕ ਅਜਿਹੀ ਜਗ੍ਹਾ ਤੇ ਛੁਪਾ ਕੇ ਰੱਖ ਦੇਣਾ ਹੈ, ਜਿਸ ਨੂੰ ਇਹ ਉਪਾਅ ਕਰਨ ਦੇ ਨਾਲ ਤੁਹਾਡੇ ਪੈਸੇ ਦੇ ਰਿਲੇਟਡ ਜੋ ਵੀ ਮੁਸ਼ਕਿਲ ਹੋਵੇਗੀ, ਪਰੇਸ਼ਾਨੀ ਹੋਵੇਗੀ, ਸਾਧ ਸੰਗਤ ਜੀ ਉਹ ਦੂਰ ਹੋ ਜਾਵੇਗੀ। ਤੇ ਪੈਸਾ ਜਿਸ ਦੇ ਕੋਲ ਹੈ ਅੱਜ ਦੇ ਸਮੇਂ ਵਿੱਚ ਉਸ ਘਰ ਦੇ ਵਿੱਚ ਹੀ ਸੁੱਖ ਸ਼ਾਂਤੀ ਹੈ। ਜਿਸ ਦੇ ਘਰ ਵਿੱਚ ਪੈਸਾ ਹੈ ਨਹੀਂ, ਉਸ ਦੇ ਘਰ ਵਿੱਚ ਕਲੇ ਕਲੇਸ਼ ਰਹਿੰਦਾ ਹੈ। ਜਿਸ ਇਨਸਾਨ ਦੇ ਕੋਲ ਘਰ ਦੇ ਵਿੱਚ ਪੈਸਾ ਨਹੀਂ, ਉਹਦੇ ਘਰ ਵਿੱਚ ਹਮੇਸ਼ਾ ਕਰਜ਼ੇ ਵਰਗੀ ਸਮੱਸਿਆ ਵੀ ਨਾਲ ਹੀ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਸ ਘਰ ਦੀਆਂ ਜ਼ਰੂਰਤਾਂ ਨੂੰ ਕੋਈ ਪੂਰਾ ਹੀ ਨਹੀਂ ਕਰ ਸਕਦਾ, ਜਿਸ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਬੜਾ ਜ਼ਿਆਦਾ ਰਹਿੰਦਾ ਹੈ। ਇਸ ਕਰਕੇ ਜੇਕਰ ਤੁਹਾਡਾ ਕੋਈ ਇਸ ਉਪਾਅ ਨੂੰ ਕਰਨ ਦੇ ਨਾਲ ਹੱਲ ਹੁੰਦਾ ਹੈ ਤਾਂ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰ ਲੈਣਾ, ਇੱਕ ਵਾਰ ਅਜਮਾ ਕੇ ਵੇਖ ਲੈਣਾ। ਇਹ ਉਪਾਅ ਕਿਸ ਤਰੀਕੇ ਦੇ ਨਾਲ ਕਰਨਾ ਹੈ ਤੇ ਕਦੋਂ ਕਰਨਾ ਹੈ, ਕਿਸ ਸਮੇਂ ਕਰਨਾ ਹੈ ਤੇ ਕਿਹੜੀ ਵਿਧੀ ਨਾਲ ਕਰਨਾ ਹੈ, ਇਹ ਸਾਰੀ ਹੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਤੁਸੀਂ ਜੋ ਦੋ ਲੌਂਗਾਂ ਦਾ ਉਪਾਅ ਕਰਨਾ ਹੈ, ਇੱਕ ਗੱਲ ਨੂੰ ਜ਼ਰੂਰ ਧਿਆਨ ਵਿੱਚ ਰੱਖ ਲੈਣਾ, ਜਿਹੜੇ ਤੁਸੀਂ ਲੌਂਗ ਲੈਣੇ ਹਨ ਉਹ ਬਿਲਕੁਲ ਪਾਕ ਕਰਨ ਦੇ ਲਈ, ਭਾਵ ਕਿ ਉਹ ਲੌਂਗ ਸਾਫ਼ ਸੁਥਰੇ ਹੋਣੇ ਚਾਹੀਦੇ ਹਨ, ਉਹਨਾਂ ਦੇ ਉੱਪਰ ਗੰਦਗੀ ਨਹੀਂ ਹੋਣੀ ਚਾਹੀਦੀ ਤੇ ਉਹਨਾਂ ਦੇ ਉੱਤੇ ਫੁੱਲ ਵੀ ਬਣਿਆ ਹੀ ਹੋਣਾ ਚਾਹੀਦਾ ਹੈ, ਟੁੱਟੇ ਨਹੀਂ ਹੋਣੇ ਚਾਹੀਦੇ। ਕਿਉਂਕਿ ਜੇਕਰ ਤੁਸੀਂ ਟੁੱਟੇ ਹੋਏ ਫੁੱਲ ਤੋਂ ਬਿਨਾਂ ਵਾਲੇ ਲੌਂਗ ਵਰਤਦੇ ਹੋ, ਇਸ ਦਾ ਤੁਹਾਨੂੰ ਕੋਈ ਵੀ ਫਾਇਦਾ ਨਹੀਂ ਹੋਵੇਗਾ, ਲਾਭ ਨਹੀਂ ਹੋਵੇਗਾ। ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਿਸੇ ਵੀ ਸਮੇਂ ਕਰ ਸਕਦੇ ਹੋ। ਬਸ ਇੱਕ ਬਹੁਤ ਹੀ ਜ਼ਿਆਦਾ ਸੌਖਾ ਤੇ ਸਿੰਪਲ ਉਪਾਅ ਹੈ। ਇਸੇ ਲਈ ਸਾਨੂੰ ਚਾਹੀਦਾ ਹੈ ਕਿ ਦੋ ਗਿਣਤੀ ਦੇ ਲੌਂਗ ਚਾਹੀਦੇ ਹਨ, ਇੱਕ ਛੋਟਾ ਜਿਹਾ ਟੁਕੜਾ ਲਾਲ ਕੱਪੜੇ ਦਾ ਚਾਹੀਦਾ ਹੈ। ਜਿਹੜਾ ਲਾਲ ਕੱਪੜੇ ਦਾ ਟੁਕੜਾ ਹੈ ਓਨਾ ਕੁ ਲਓ ਜਿਸ ਦੇ ਵਿੱਚ ਤੁਸੀਂ ਲੌਂਗ ਨੂੰ ਲਪੇਟ ਸਕੋ। ਲਪੇਟਣ ਦੇ ਲਈ ਲਾਲ ਕੱਪੜਾ ਹੀ ਚਾਹੀਦਾ ਹੈ। ਇੰਨੀਆਂ ਹੀ ਚੀਜ਼ਾਂ ਚਾਹੀਦੀਆਂ ਹਨ ਸਾਨੂੰ ਇਹ ਇੱਕ ਉਪਾਅ ਕਰਨ ਦੇ ਲਈ। ਸਭ ਤੋਂ ਪਹਿਲਾਂ ਇੱਕ ਗੱਲ ਖਾਸ ਤੌਰ ਤੇ ਧਿਆਨ ਵਿੱਚ ਰੱਖਣੀ ਹੋਵੇਗੀ, ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਤੁਸੀਂ ਆਪਣੇ ਸਿਰਫ ਪਰਿਵਾਰ ਦੇ ਮੈਂਬਰਾਂ ਤੋਂ ਇਲਾਵਾ ਕਿਸੇ ਵੀ ਹੋਰ ਨੂੰ ਇਸ ਉਪਾਅ ਦੇ ਬਾਰੇ ਨਹੀਂ ਦੱਸਣਾ, ਬਿਲਕੁਲ ਵੀ ਕਿਸੇ ਹੋਰ ਨੂੰ ਨਹੀਂ ਪਤਾ ਹੋਣਾ ਚਾਹੀਦਾ।
ਤੁਸੀਂ ਆਪਣੇ ਘਰ ਦੇ ਜੀਆਂ ਨੂੰ ਇਸ ਉਪਾਅ ਬਾਰੇ ਦੱਸ ਸਕਦੇ ਹੋ, ਕਿਉਂਕਿ ਕੁਝ ਭੈਣਾਂ, ਕੁਝ ਲੇਡੀਜ਼ ਅਜਿਹੀਆਂ ਹੁੰਦੀਆਂ ਹਨ ਸਾਡੇ ਆਸ-ਪਾਸ ਜਿਨ੍ਹਾਂ ਨੂੰ ਗੱਲ ਨਹੀਂ ਪਚਦੀ, ਉਹ ਦੱਸ ਦਿੰਦੀਆਂ ਹਨ। ਉਹਨਾਂ ਦੇ ਘਰ ਵਿੱਚ ਇਸ ਤਰ੍ਹਾਂ ਦਾ ਉਪਾਅ ਕਰਨ ਦੇ ਨਾਲ ਘਰ ਦੀ ਦਲਿੱਦਰਤਾ ਦੂਰ ਹੋ ਗਈ ਹੈ, ਸਾਡੇ ਘਰ ਵਿੱਚ ਪਹਿਲਾਂ ਤੋਂ ਹੀ ਮਾਹੌਲ ਵਧੀਆ ਹੋ ਗਿਆ ਹੈ। ਇਸੇ ਤਰ੍ਹਾਂ ਹੀ ਜਦੋਂ ਉਹ ਦੱਸ ਦਿੰਦੀਆਂ ਹਨ, ਉਹਨਾਂ ਨੂੰ ਇਸ ਉਪਾਅ ਦਾ ਜਿਹੜਾ ਹੈ ਫਿਰ ਫਾਇਦਾ ਨਹੀਂ ਹੁੰਦਾ, ਉਹ ਪੂਰੀ ਸਹੀ ਤਰੀਕੇ ਦੇ ਨਾਲ ਮਿਲਦਾ ਹੀ ਨਹੀਂ, ਜਿਸ ਕਰਕੇ ਕਈ ਭੈਣ ਭਰਾਵਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਨੂੰ ਇਸ ਦੇ ਨਾਲ ਕੋਈ ਫਾਇਦਾ ਨਹੀਂ ਹੋਇਆ। ਇਸ ਚੀਜ਼ ਦਾ ਖਾਸ ਕਰਕੇ ਤੁਸੀਂ ਧਿਆਨ ਰੱਖ ਲੈਣਾ ਹੈ ਕਿ ਤੁਹਾਡੇ ਪਰਿਵਾਰ ਤੋਂ ਇਲਾਵਾ ਇਸ ਉਪਾਅ ਦਾ ਕਿਸੇ ਤੀਸਰੇ ਵਿਅਕਤੀ ਨੂੰ ਪਤਾ ਨਹੀਂ ਹੋਣਾ ਚਾਹੀਦਾ। ਇਸ ਤਰ੍ਹਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਦੋ ਲੌਂਗ ਲੈਣੇ ਹਨ, ਪੂਰੇ ਸਾਬਤ ਹੋਣੇ ਚਾਹੀਦੇ ਹਨ, ਟੁੱਟੇ ਬਿਲਕੁਲ ਵੀ ਨਹੀਂ ਹੋਣੇ ਚਾਹੀਦੇ। ਤੁਸੀਂ ਇੱਕ ਥੋੜ੍ਹਾ ਜਿਹਾ ਲਾਲ ਕੱਪੜਾ ਲੈਣਾ ਹੈ, ਜੇਕਰ ਥੋੜ੍ਹਾ ਜਿਹਾ ਵੱਡਾ ਵੀ ਲੈ ਲੈਂਦੇ ਹੋ ਤਾਂ ਉਸਦੀ ਤੁਸੀਂ ਇਹ ਦੋ ਲੌਂਗਾਂ ਨੂੰ ਚੰਗੀ ਤਰ੍ਹਾਂ ਉਸ ਵਿੱਚ ਲਪੇਟ ਲੈਣਾ ਹੈ ਤਾਂ ਕਿ ਇਹ ਲੌਂਗ ਜਿਹੜੇ ਹਨ ਕਿਸੇ ਨੂੰ ਨਾ ਦਿਸਣ। ਉਸ ਦੀ ਤੁਸੀਂ ਗੰਢ ਵੀ ਮਾਰ ਸਕਦੇ ਹੋ। ਜੇਕਰ ਕੱਪੜਾ ਛੋਟਾ ਹੈ ਤਾਂ ਉਸਦੀ ਚੰਗੀ ਤਰ੍ਹਾਂ, ਭਾਵ ਕਿ ਇਹ ਲੌਂਗ ਉਹਦੇ ਵਿੱਚ ਛੁਪ ਜਾਣੇ ਚਾਹੀਦੇ ਹਨ ਤੇ ਲਪੇਟ ਕੇ ਰੱਖ ਦਿਓ। ਲਪੇਟਣ ਤੋਂ ਬਾਅਦ ਇਹਨਾਂ ਲੌਂਗਾਂ ਨੂੰ ਆਪਣੇ ਘਰ ਦੇ ਵਿੱਚ ਉਸ ਜਗ੍ਹਾ ਤੇ ਰੱਖੋ ਜਿੱਥੇ ਤੁਸੀਂ ਕਿਸੇ ਦੀ ਨਿਗਾਹ ਨਾ ਪੈਂਦੀ ਹੋਵੇ, ਜਿਵੇਂ ਕਿ ਘਰ ਦੀ ਤਿਜੋਰੀ ਦੇ ਵਿੱਚ ਰੱਖੋ। ਆਪਣੇ ਘਰ ਦੀ ਤਿਜੋਰੀ ਦੇ ਵਿੱਚ ਰੱਖਣ ਦੇ ਨਾਲ ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਉੱਥੇ ਨਹੀਂ ਰੱਖਣਾ ਚਾਹੁੰਦੇ ਤਾਂ ਤੁਸੀਂ ਆਪਣੇ ਘਰ ਦਾ ਜੋ ਕੀਮਤੀ ਸਮਾਨ ਜਿਸ ਜਗ੍ਹਾ ਤੇ ਵੀ ਰੱਖਦੇ ਹੋ, ਉਸ ਜਗ੍ਹਾ ਤੇ ਤੁਸੀਂ ਇਹ ਕੱਪੜਾ ਤੇ ਲੌਂਗ ਰੱਖ ਸਕਦੇ ਹੋ। ਇਹ ਜਿਹੜਾ ਕੱਪੜਾ ਤੇ ਲੌਂਗ ਹੈ, ਇਸ ਨੂੰ ਵਾਰ-ਵਾਰ ਕੱਢ ਕੇ ਨਹੀਂ ਵੇਖਣਾ, ਉੱਥੇ ਹੀ ਰੱਖਿਆ ਰਹਿਣ ਦਿਓ। ਆਪਣੇ ਘਰ ਦੀ ਜਿੱਥੇ ਵੀ ਅਸੀਂ ਜ਼ਰੂਰਤ ਦੀਆਂ ਚੀਜ਼ਾਂ ਰੱਖੀਆਂ ਹੁੰਦੀਆਂ ਹਨ, ਜਿਹੜੀਆਂ ਬੜੀਆਂ ਖਾਸ ਹੁੰਦੀਆਂ ਹਨ, ਉੱਥੇ ਇਸ ਚੀਜ਼ ਨੂੰ ਰੱਖਦੇ ਹੋ, ਕਿਉਂਕਿ ਇਸ ਨੂੰ ਇਹ ਕਿਸੇ ਦੀ ਵੀ ਨਜ਼ਰ ਨਹੀਂ ਪੈਣੀ ਚਾਹੀਦੀ। ਤੁਸੀਂ ਜਦੋਂ ਇਹ ਚੀਜ਼ਾਂ ਰੱਖ ਦਿਓ ਤਾਂ ਮੁੜ ਕੇ ਇਸ ਨੂੰ ਭੁੱਲ ਜਾਓ। ਇਸ ਦਾ ਮਨ ਦੇ ਵਿੱਚ ਵਾਰ-ਵਾਰ ਖਿਆਲ ਲੈ ਕੇ ਨਹੀਂ ਆਉਣਾ ਕਿ ਅਸੀਂ ਇੱਥੇ ਲੌਂਗ ਰੱਖੇ ਹਨ। ਇਸ ਤਰ੍ਹਾਂ ਲੌਂਗ ਰੱਖਣ ਦੇ ਨਾਲ, ਜਿਸ ਨਾਲ ਲਾਲ ਕੱਪੜੇ ਦੇ ਵਿੱਚ ਅਸੀਂ ਲੌਂਗ ਰੱਖੇ ਸੀ, ਜਿਵੇਂ ਲਾਲ ਕੱਪੜਾ ਹੈ ਮਾਤਾ ਲਕਸ਼ਮੀ ਨੂੰ ਬੜਾ ਪਸੰਦ ਹੁੰਦਾ ਹੈ। ਜਿਹੜਾ ਲਾਲ ਕੱਪੜਾ ਅਸੀਂ ਰੱਖਿਆ ਲੌਂਗਾਂ ਦੇ ਵਿੱਚ, ਉਸ ਕੱਪੜੇ ਤੋਂ ਜਿਹੜੀ ਮਾਤਾ ਲਕਸ਼ਮੀ ਜੀ ਪ੍ਰਸੰਨ ਹੋ ਕੇ ਸਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਪਾਉਣੀ ਸ਼ੁਰੂ ਕਰ ਦਿੰਦੇ ਹਨ ਤੇ ਸਾਡੇ ਘਰ ਵਿੱਚ ਜਿਹੜਾ ਪੈਸਾ ਹੈ ਰੁਕਣਾ ਸ਼ੁਰੂ ਹੋ ਜਾਵੇਗਾ। ਜਿੰਨੀਆਂ ਵੀ ਪੈਸੇ ਨੂੰ ਲੈ ਕੇ ਪ੍ਰੋਬਲਮ ਹਨ, ਮੁਸ਼ਕਿਲਾਂ ਹਨ, ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਡੇ ਘਰ ਦੇ ਵਿੱਚੋਂ ਦਲਿੱਦਰ ਖਤਮ ਹੋ ਜਾਵੇਗਾ। ਚਾਰਾਂ ਹੀ ਪਾਸਿਆਂ ਤੋਂ ਕੋਈ ਨਾ ਕੋਈ ਤੁਹਾਡਾ ਕਮਾਈ ਵੱਧ ਵਧਾਉਣ ਦਾ ਹੀਲਾ ਵਸੀਲਾ ਬਣਦਾ ਹੀ ਜਾਵੇਗਾ। ਦੂਸਰਾ, ਜੋ ਅਸੀਂ ਦੋ ਲੌਂਗ ਰੱਖੇ ਹਨ, ਲੌਂਗ ਦੇ ਵਿੱਚ ਐਸੀ ਸ਼ਕਤੀ ਹੁੰਦੀ ਹੈ ਜੋ ਕਿ ਇੱਕ ਚੁੰਬਕ ਦੀ ਤਰ੍ਹਾਂ ਧਨ ਨੂੰ ਆਪਣੇ ਵੱਲ ਖਿੱਚਦੀ ਹੀ ਰਹਿੰਦੀ ਹੈ।
ਇਸ ਤਰ੍ਹਾਂ ਦੇ ਨਾਲ ਲੌਂਗ ਆਪਣੇ ਘਰ ਦੇ ਵਿੱਚ ਜਿੰਨੀਆਂ ਵੀ ਮਾੜੀਆਂ ਸ਼ਕਤੀਆਂ ਹੁੰਦੀਆਂ ਹਨ, ਜੋ ਵੀ ਸਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਹੁੰਦੀ ਹੈ, ਉਹਨਾਂ ਨੂੰ ਆਪਣੇ ਘਰ ਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹ ਲੌਂਗ ਇੰਨੀ ਸ਼ਕਤੀ ਰੱਖਦੇ ਹਨ, ਇਹ ਸਾਰੀ ਹੀ ਨੈਗੇਟਿਵਿਟੀ ਨੂੰ ਆਪਣੇ ਵੱਲ ਖਿੱਚ ਲੈਂਦੇ ਹਨ। ਜਿਹੜਾ ਲਾਲ ਕੱਪੜਾ ਹੈ ਉਹ ਮਾਤਾ ਲਕਸ਼ਮੀ ਜੀ ਨੂੰ ਪ੍ਰਸੰਨ ਕਰਦਾ ਹੈ, ਖੁਸ਼ ਕਰਦਾ ਹੈ। ਜਿਸ ਤਰ੍ਹਾਂ ਮਾਤਾ ਲਕਸ਼ਮੀ ਜੀ ਖੁਸ਼ ਹੁੰਦੀ ਹੈ ਤੇ ਸਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਦੋ ਲੌਂਗ ਰੱਖੇ ਹਨ ਉਹ ਨੈਗੇਟਿਵ ਐਨਰਜੀ ਨੂੰ ਦੂਰ ਕਰਨ ਦੇ ਲਈ ਹਨ, ਨਕਾਰਾਤਮਕ ਊਰਜਾ ਨੂੰ ਖਤਮ ਕਰ ਦਿੰਦੇ ਹਨ ਤੇ ਆਪਣੇ ਵੱਲ ਧਨ ਨੂੰ ਖਿੱਚਣ ਦੀ ਸਮਰੱਥਾ ਰੱਖਦੇ ਹਨ। ਇਸ ਕਰਕੇ ਸਾਡੇ ਘਰ ਵਿੱਚ ਫਿਰ ਜਿਹੜਾ ਪੈਸਾ ਹੈ ਰੁਕਣਾ ਸ਼ੁਰੂ ਹੋ ਜਾਵੇਗਾ, ਸਾਡੇ ਘਰ ਦੇ ਪੈਸੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਘਰ ਦੀਆਂ ਮੁਸ਼ਕਲਾਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਹੌਲੀ ਹੌਲੀ ਇਸ ਉਪਾਅ ਦਾ ਜਿਹੜਾ ਅਸਰ ਹੈ ਮਨ ਦੇ ਵਿੱਚੋਂ ਵੀ ਨੈਗੇਟਿਵਿਟੀ ਨੂੰ ਖਤਮ ਕਰ ਦੇਵੇਗਾ। ਇਸ ਨੂੰ ਕਰਕੇ ਤੁਸੀਂ ਜ਼ਰੂਰ ਵੇਖ ਲੈਣਾ, ਕਿਉਂਕਿ ਕਰਨ ਦੇ ਵਿੱਚ ਕੋਈ ਬਹੁਤਾ ਖਰਚਾ ਨਹੀਂ ਆਉਂਦਾ। ਇਸ ਨੂੰ ਕਰਨ ਦੇ ਲਈ ਸਿਰਫ ਤੁਹਾਨੂੰ ਗਿਣਤੀ ਦੇ ਦੋ ਲੌਂਗ, ਇੱਕ ਛੋਟਾ ਜਿਹਾ ਲਾਲ ਕੱਪੜਾ ਹੀ ਚਾਹੀਦਾ ਹੈ ਬਸ। ਇੰਨੀਆਂ ਕੁ ਦੋਵਾਂ ਚੀਜ਼ਾਂ ਦੇ ਨਾਲ ਹੀ ਤੁਹਾਡਾ ਉਪਾਅ ਹੋ ਜਾਵੇਗਾ, ਜੋ ਕਿ ਤੁਹਾਡੇ ਲਈ ਲਾਭਕਾਰੀ ਤੇ ਫਾਇਦੇਮੰਦ ਸਾਬਿਤ ਹੋ ਜਾਵੇਗਾ। ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਜੋ ਬਜ਼ੁਰਗ ਸਨ ਉਹ ਇਸ ਤਰੀਕੇ ਦੇ ਨਾਲ ਹੀ ਆਪਣੀ ਜ਼ਿੰਦਗੀ ਨੂੰ ਸਫਲ ਬਣਾਉਂਦੇ ਸਨ। ਇੱਕ ਛੋਟੇ ਜਿਹੇ ਘਰੇਲੂ ਉਪਾਅ ਕਰਕੇ ਆਪਣੇ ਘਰ ਦੀ ਖੁਸ਼ਹਾਲੀ ਬਣਾਈ ਰੱਖਦੇ ਸਨ। ਸੋ ਸਾਧ ਸੰਗਤ ਜੀ, ਇਸ ਵੀਡੀਓ ਦੇ ਵਿੱਚ ਕੋਈ ਵੀ ਵਹਿਮ ਭਰਮ ਨਹੀਂ ਹੈ, ਇੱਕ ਸਿੰਪਲ ਜਿਹਾ ਘਰ ਦੇ ਵਿੱਚੋਂ ਹੀ ਚੀਜ਼ਾਂ ਨੂੰ ਲੈ ਕੇ ਫਾਇਦੇ ਦੇ ਲਈ ਉਪਾਅ ਹੈ ਜੀ, ਜੋ ਅਸੀਂ ਕਰਕੇ ਵੇਖ ਸਕਦੇ ਹਾਂ। ਕਿਉਂਕਿ ਕਈ ਅਜਿਹੀਆਂ ਚੀਜ਼ਾਂ ਹਨ ਜੋ ਕੁਦਰਤ ਨੇ ਬਣਾਈਆਂ ਹਨ, ਜੋ ਕਿ ਆਪੋ ਆਪਣੀ ਐਨਰਜੀ ਦੱਸਦੀਆਂ ਹਨ। ਇਹ ਕੋਈ ਟੂਣਾ ਟੋਟਕਾ ਨਹੀਂ ਹੈ। ਇਹ ਦੋ ਤਿੰਨ ਚੀਜ਼ਾਂ ਹੀ ਸਾਡੇ ਬਜ਼ੁਰਗਾਂ ਨੇ ਸਾਡੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਉਂਦੇ ਸਨ। ਵੱਧ ਤੋਂ ਵੱਧ ਕਹਿੰਦੇ ਹਾਂ ਕਿ gurbani ਦੇ ਨਾਲ ਜੁੜੋ, ਵੱਧ ਤੋਂ ਵੱਧ gurbani ਦਾ ਜਾਪ ਵੀ ਕਰਨਾ ਚਾਹੀਦਾ ਹੈ। ਇਹਨਾਂ ਉਪਾਵਾਂ ਨੂੰ ਉਹਨਾਂ ਬੰਦਿਆਂ ਦੇ ਲਈ ਕਿਹਾ ਜਾਂਦਾ ਹੈ, ਉਹਨਾਂ ਮਨੁੱਖਾਂ ਦੇ ਲਈ ਕਿਹਾ ਜਾਂਦਾ ਹੈ ਜੋ ਹਰ ਪਾਸੇ ਤੋਂ ਥੱਕ ਹਾਰ ਚੁੱਕੇ ਹਨ, ਤੇ ਉਹ ਫਿਰ ਇਹ ਉਪਾਅ ਜਿਹੜਾ ਕਿ ਬੜਾ ਹੀ ਸਸਤਾ ਹੈ, ਇਸ ਨੂੰ ਕਰਕੇ ਵੇਖ ਸਕਦੇ ਹਨ। ਉਹਨਾਂ ਦੀ ਗਰੀਬੀ ਦਾ ਦਰਦ ਘੱਟ ਹੋ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।